ਪੌਦਿਆਂ ਦਾ ਲੰਗਰ ਤਾਂ ਅਕਸਰ ਲੱਗਿਆ ਵੇਖਿਆ ਤਾਂ ਤੁਸੀਂ ਵੀ ਲਾਇਆ, ਪਰ ਨਾਲ ਗਮਲੇ ਵੀ ਦਿੱਤੇ ਜਾ ਰਹੇ ਨੇ, ਟਰੀ ਗਾਰਡ ਵੀ ਦਿੱਤੇ ਜਾ ਰਹੇ ਨੇ, ਇਹ ਖਿਆਲ ਕਿਵੇਂ ਆਇਆ?
ਸੂਰਜ ਦੀਆਂ ਕਿਰਨਾਂ ਇੰਨੀਆਂ ਕੁ ਜ਼ਿਆਦਾ ਤਿੱਖੀਆਂ ਨੇ ਕਿ ਉਹ ਕਿਤੇ ਨਾ ਕਿਤੇ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੈਂਸਰ ਦਾ ਖਤਰਾ ਵੀ ਪਾ ਸਕਦੀਆਂ ਨੇ ਔਰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਜਿਹੜਾ ਇਹ ਪਲਾਂਟ ਦੀ ਜਿਹੜੀ ਬਹੁਤ ਜ਼ਰੂਰਤ ਹੈ ਕਿ ਉਹਨੂੰ ਲਗਾਇਆ ਜਾਵੇ, ਸਿਰਫ ਵੰਡਿਆ ਨਾ ਜਾਵੇ ਬਲਕਿ ਉਹਨੂੰ ਲਗਾਇਆ ਵੀ ਜਾਵੇ, ਉਹਦੀ ਸਾਂਭ ਸੰਭਾਲ ਵੀ ਕੀਤੀ। ਆਪਣੇ ਵੱਲੋਂ ਤਾਂ ਪਹਿਲੇ ਵੀ ਜਿਹੜੇ ਉਪਰਾਲੇ ਲਗਾਤਾਰ ਕੀਤੇ ਗਏ ਨੇ, ਉਸ ਤੋਂ ਪਹਿਲੇ ਵੀ ਦੋ ਸੌ ਲਗਾਏ ਗਏ ਨੇ ਔਰ ਅੱਜ ਵੀ ਦੋ ਸੌ ਤੋਂ ਲੈ ਕੇ ਢਾਈ ਸੌ ਦੇ ਜਿਹੜੇ ਕਰੀਬ ਨੇ ਉਹ ਪੌਦੇ ਜਿਹੜੇ ਵੰਡੇ ਜਾ ਰਹੇ ਨੇ।
ਕਿ ਜਿੰਨੇ ਕੁ ਹੋ ਸਕੇ ਸਾਡੇ ਲਈ ਦਿੱਤੇ ਜਾਣਗੇ, ਜੋ ਰਹਿ ਗਏ ਨੇ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਅਠਾਨਵੇਂ ਇੱਕ ਸੌ ਉਨਾਹਠ ਉਣਹੱਤਰ ਪੰਜ ਸੌ ਸਤੱਤਰ ਉਨਾਹਠ ਪੰਜ ਸੌ ਸਤੱਤਰ ਸੌਰੀ। ਤੇ ਉਹਨਾਂ ਨੂੰ ਕੋਈ ਵੀ ਡਾਕੂਮੈਂਟ ਦੇਣ ਦੀ ਲੋੜ ਨਹੀਂ ਹੈ, ਕੋਈ ਆਧਾਰ ਕਾਰਡ ਦੇਣ ਦੀ ਲੋੜ ਨਹੀਂ ਹੈ ਤੇ ਅਸੀਂ ਉਹਨਾਂ ਦੇ ਬਕਾਇਦਾ ਘਰੇ ਪਹੁੰਚਾ ਕੇ ਆਵਾਂਗੇ ਉਹਦੇ। ਤੇ ਜੇ ਟਰੀ ਗਾਰਡ ਵੀ ਕਿਸੇ ਨੂੰ ਹੋਰ ਵੀ ਲੋੜ ਪੈ ਗਈ ਤੇ ਉਹ ਸਾਨੂੰ ਆ ਸਾਡੇ ਦੋਨਾਂ ਨੰਬਰਾਂ ਤੋਂ ਕੰਟੈਕਟ ਕਰ ਸਕਦੇ ਨੇ। ਤੇ ਇਸ ਤਰ੍ਹਾਂ ਹੀ ਸਾਡੀ ਸੁਸਾਇਟੀ ਪਹਿਲਾਂ ਵੀ ਬਹੁਤ ਉਪਰਾਲੇ ਕਰ ਚੁੱਕੀ ਹੈ, ਇਹ ਕਿਸੇ ਇੱਕ ਜਣੇ ਦਾ ਸਹਿਯੋਗ ਨਹੀਂ ਹੈ, ਸਾਰੇ ਰਲ ਮਿਲ ਕੇ ਸੁਸਾਇਟੀ ਦਾ ਸਹਿਯੋਗ ਹੈ।
ਪੌਦਿਆਂ ਦਾ ਲੰਗਰ ਤਾਂ ਅਕਸਰ ਲੱਗਿਆ ਵੇਖਿਆ ਤਾਂ ਤੁਸੀਂ ਵੀ ਲਾਇਆ, ਪਰ ਨਾਲ ਗਮਲੇ ਵੀ ਦਿੱਤੇ ਜਾ ਰਹੇ ਨੇ, ਟਰੀ ਗਾਰਡ ਵੀ ਦਿੱਤੇ ਜਾ ਰਹੇ ਨੇ, ਇਹ ਖਿਆਲ ਕਿਵੇਂ ਆਇਆ?
ਦੇਖੋ, ਅਕਸਰ ਇਹ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਪਲਾਂਟਸ ਆਪਾਂ ਲਗਾਉਂਦੇ ਆ ਜਾਂ ਆਪਾਂ ਵੰਡਦੇ ਆ ਤਾਂ ਆਪਾਂ ਨੂੰ ਇਸ ਗੱਲ ਦੀ ਸ਼ੋਰਟੀ ਹੁੰਦੀ ਕਿ ਉਹ ਜਿਹੜਾ ਪਲਾਂਟ ਸੀ ਪ੍ਰੋਪਰ ਤਰੀਕੇ ਨਾਲ ਲਗਾਇਆ ਜਾਏਗਾ, ਉਹਦੀ ਸਾਂਭ ਸੰਭਾਲ ਕਿੱਥੇ ਕੀਤੀ ਜਾਏਗੀ। ਤਾਂ ਐਸੀ ਚੀਜ਼ ਨੂੰ ਮੁੱਖ ਰੱਖਦੇ ਹੋਏ ਜਿਹੜੇ ਨਾਲ ਗਮਲੇ ਦਿੱਤੇ ਜਾ ਰਹੇ ਨੇ ਤਾਂ ਕਿ ਗਮਲੇ ਦੇ ਵਿੱਚ ਜਿਹੜੇ ਉਹ ਪੌਦੇ ਲਗਾਏ ਜਾਣ ਔਰ ਜਿਹੜੇ ਪੌਦੇ ਬਾਹਰ ਲਗਾਉਣ ਵਾਲੇ ਨੇ ਉਹ ਇੱਥੇ ਜਿਹੜੇ ਵੀ ਪੌਦੇ ਦਾ ਲੰਗਰ ਲਗਾਇਆ ਜੋ ਲੈਣ ਆ ਰਹੇ ਨੇ ਉਹਨਾਂ ਕੋਲ ਪੁੱਛ ਕੇ ਦਿੱਤਾ ਜਾ ਰਿਹਾ ਕਿ ਉਹਨਾਂ ਨੇ ਉਹਨਾਂ ਨੂੰ ਮੇਨ ਰੋਡਸ ਤੇ ਲਗਾਉਣੇ ਨੇ ਜਾਂ ਘਰ ਦੇ ਵਿੱਚ। ਤਾਂ ਜਿਸ ਤਰੀਕੇ ਨਾਲ ਉਹਨਾਂ ਨੂੰ ਲੱਗਦਾ ਹੈ ਤਾਂ ਉਹ ਆਪਣੀ ਅਵੇਲੇਬਿਲਟੀ ਦੇ ਅਕੋਰਡਿੰਗ ਜਿਹੜੇ ਉਹ ਸਾਡੇ ਕੋਲ ਲੈ ਕੇ ਜਾ ਰਹੇ ਨੇ। ਔਰ ਗਮਲੇ ਦੇਣ ਦਾ ਮੋਟਿਵ ਸਿਰਫ ਇੱਕੋ ਹੀ ਹੈ ਕਿ ਉਹਦੇ ਵਿੱਚ ਲਗਾ ਕੇ ਉਹਦੀ ਸਾਂਭ ਸੰਭਾਲ ਕੀਤੀ ਜਾਵੇ।
ਤੁਸੀਂ ਪ੍ਰੇਰਿਤ ਕਿੱਥੋਂ ਹੋਏ ਮੈਮ ਇਹ ਗਮਲੇ ਵੰਡੇ ਨੇ ਜਿਹੜਾ ਅੱਜ ਐਨੀਵਰਸਰੀ ਮੌਕੇ ਆ?
ਦੇਖੋ, ਇਸ ਚੀਜ਼ ਨੂੰ ਇਹ ਸਾਰੇ ਜਾਣਦੇ ਨੇ ਕਿ ਅੱਜ ਦਾ ਜਿਹੜਾ ਟੈਂਪਰੇਚਰ ਇੰਨਾ ਕੁ ਜ਼ਿਆਦਾ ਵੱਧ ਰਿਹਾ ਹੈ ਔਰ ਇਹ ਦੇਖ ਲਓ ਕਿ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਜਾਂ ਇਹ ਕਹਿ ਲਈਏ ਕਿ ਯੂਥ ਵਾਸਤੇ ਵੀ ਜਿਹੜਾ ਉਹ ਗਰਮੀ ਇੰਨੀ ਅਸਹਿ ਹੈ ਔਰ ਕਿਤੇ ਨਾ ਕਿਤੇ ਸਾਡੀ ਜਿਹੜੀ ਹੈਲਥ ਤੇ ਬੜਾ ਇਫੈਕਟ ਪਾ ਰਹੀ ਹੈ। ਆਪਾਂ ਇਹ ਦੇਖ ਲਈਏ ਕਿ ਜਦੋਂ ਜਦੋਂ ਕਿ ਇਹ ਸੂਰਜ ਦੀਆਂ ਕਿਰਨਾਂ ਇੰਨੀਆਂ ਕੁ ਜ਼ਿਆਦਾ ਤਿੱਖੀਆਂ ਨੇ ਕਿ ਉਹ ਕਿਤੇ ਨਾ ਕਿਤੇ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੈਂਸਰ ਦਾ ਖਤਰਾ ਵੀ ਪਾ ਸਕਦੀਆਂ ਨੇ ਔਰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਜਿਹੜਾ ਇਹ ਪਲਾਂਟ ਦੀ ਜਿਹੜੀ ਬਹੁਤ ਜ਼ਰੂਰਤ ਹੈ ਕਿ ਉਹਨੂੰ ਲਗਾਇਆ ਜਾਵੇ, ਸਿਰਫ ਵੰਡਿਆ ਨਾ ਜਾਵੇ ਬਲਕਿ ਉਹਨੂੰ ਲਗਾਇਆ ਵੀ ਜਾਵੇ, ਉਹਦੀ ਸਾਂਭ ਸੰਭਾਲ ਵੀ ਕੀਤੀ ਜਾਵੇ।
ਦੇਖਿਆ ਜਾਵੇ ਕਈ
ਕਿੰਨੇ ਪੌਦੇ ਮੈਡਮ ਤੁਹਾਡੇ ਵੱਲੋਂ ਵੰਡੇ ਗਏ ਨੇ? ਕਿੰਨੇ ਪੌਦੇ, ਕਿੰਨੇ ਟਰੀ ਗਾਰਡ ਤੇ ਕਿੰਨੇ ਗਮਲੇ ਵੰਡੇ ਜਾ ਰਹੇ?
ਦੇਖੋ, ਜਦੋਂ ਲੰਗਰ ਲਗਾਈ ਤਾਂ ਕੋਈ ਗਿਣਤੀ ਨਹੀਂ ਹੁੰਦੀ। ਤਾਂ
ਕੋਈ ਅੰਦਾ- ਅੰਦਾਜ਼ਾ ਹੋਏਗਾ ਜੀ ਕੋਈ?
ਲੋਕਾਂ ਦਾ ਲੋਕਾਂ ਦਾ
ਦੇਖੋ, ਆਪਣੇ ਵੱਲੋਂ ਤਾਂ ਆਪਣੇ ਵੱਲੋਂ ਤਾਂ ਪਹਿਲੇ ਵੀ ਜਿਹੜੇ ਉਪਰਾਲੇ ਲਗਾਤਾਰ ਕੀਤੇ ਗਏ ਨੇ, ਉਸ ਤੋਂ ਪਹਿਲੇ ਵੀ ਦੋ ਸੌ ਲਗਾਏ ਗਏ ਨੇ ਔਰ ਅੱਜ ਵੀ ਦੋ ਸੌ ਤੋਂ ਲੈ ਕੇ ਢਾਈ ਸੌ ਦੇ ਜਿਹੜੇ ਕਰੀਬ ਨੇ ਉਹ ਪੌਦੇ ਜਿਹੜੇ ਵੰਡੇ ਜਾ ਰਹੇ ਨੇ।
ਪੰਜ ਸੌ ਤੋਂ ਵੱਧ ਪੌਦੇ ਕਿ ਨਹੀਂ?
ਵਿਆਹ ਦੀ ਵਰੇਗੰਡ ਤੇ ਉਪਰਾਲਾ ਕੀਤਾ ਜਾ ਰਿਹਾ ਜੀ। ਲੋਕਾਂ ਦਾ ਕਹਿਣਾ ਜੇ ਜਿਵੇਂ ਬੂਟਾਂ ਦੀ ਉਮਰ ਚੱਲੇਗੀ ਉਵੇਂ ਇਹਨਾਂ ਦੀ ਜੋੜੀ ਚੱਲਦੀ ਰਹੇ। ਤੁਹਾਡਾ ਕੀ ਕਹਿਣਾ?
ਬਿਲਕੁਲ ਜੀ, ਬਿਲਕੁਲ। Thank you, ਤੁਹਾਡਾ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਇਸ ਗੱਲ ਦੇ ਵਿੱਚ ਸਾਨੂੰ ਆਸ਼ੀਰਵਾਦ ਦਿੱਤਾ, ਆਪਣੀ ਦੁਆ ਵੀ ਦਿੱਤੀ। ਔਰ ਹਮੇਸ਼ਾ ਇਹੀ ਚੀਜ਼ ਦੇਖੀ ਜਾਂਦੀ ਹੈ ਕਿ ਆਪਣੇ ਦਿਨ ਨੂੰ ਸਪੈਸ਼ਲ ਜ਼ਰੂਰ ਬਣਾਉਣਾ ਚਾਹੀਦਾ ਹੈ, ਸਿਰਫ ਕੇਕ ਵੰਡ ਕੇ ਜਾਂ ਪਾਰਟੀ ਕਰਕੇ ਨਹੀਂ। ਦੇਖੋ, ਉਹ ਇੱਕ ਅਲੱਗ ਖੁਸ਼ੀ ਹੁੰਦੀ ਹੈ, ਲੇਕਿਨ ਜਦੋਂ ਕੋਈ ਇਹ ਬੂਟੇ ਨੂੰ ਪਾਣੀ ਦੇਵੇਗਾ ਤਾਂ ਕਮ ਸੇ ਕਮ ਯਾਦ ਜ਼ਰੂਰ ਰੱਖੇਗਾ ਕਿ ਇਹ ਸਾਡੇ ਵਿਆਹ ਦੀ ਵਰੇਗੰਢ ਤੇ ਜਿਹੜੇ ਪਲਾਂਟਸ ਵੰਡੇ ਗਏ ਸੀ, ਔਰ ਇਸ ਪਲਾਂਟ ਨੂੰ ਜਦੋਂ ਅਸੀਂ ਵੀ ਦੇਖਾਂਗੇ ਔਰ ਸਾਨੂੰ ਦੇਖੇ ਜਾਏਗਾ, ਸਾਨੂੰ ਵੀ ਬੜੀ ਖੁਸ਼ੀ ਹੋਏਗੀ ਇਸ ਚੀਜ਼ ਦੀ।
ਜੀ ਅਜੇ ਜੀ, ਕੀ ਕਹਿਣਾ ਚਾਹੋਗੇ ਆਪ ਜੀ?
ਪਹਿਲਾਂ ਤਾਂ ਮੈਂ ਸਾਰੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ, ਫਿਰ ਮੇਰੇ ਲੋਕ ਫਾਜ਼ਿਲਕਾ ਵਾਸੀਆਂ ਨੂੰ ਪਿਆਰ ਭਰੀ ਨਮਸਕਾਰ, ਰਾਮ ਰਾਮ, ਸਤਿ ਸ਼੍ਰੀ ਅਕਾਲ। ਅੱਜ ਅਠਾਈ ਜੂਨ ਤੇ ਸਾਡੀ ਮੈਰਿਜ ਐਨਵਰਸਰੀ ਹੈ ਤੇ ਉਹਦੇ ਉਪਲਕਸ਼ ਵਿੱਚ doctor B D Sachdeva memorial welfare society ਦੁਆਰਾ ਇਹ ਪੌਦਿਆਂ ਦਾ ਲੰਗਰ ਲਗਾਇਆ ਗਿਆ ਹੈ ਤੇ ਨਾਲ ਹੀ ਗਮਲੇ ਤੇ ਨਾਲ ਹੀ ਟਰੀ ਗਾਰਡ ਦਿੱਤੇ ਜਾ ਰਹੇ ਨੇ ਕਿ ਜਿੰਨੇ ਕੁ ਹੋ ਸਕੇ ਸਾਡੇ ਲਈ ਦਿੱਤੇ ਜਾਣਗੇ। ਜੋ ਰਹਿ ਗਏ ਨੇ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਅਠਾਨਵੇਂ ਇੱਕ ਸੌ ਉਨਾਹਠ ਉਣਹੱਤਰ ਪੰਜ ਸੌ ਸਤੱਤਰ ਉਨਾਹਠ ਪੰਜ ਸੌ ਸਤੱਤਰ ਸੌਰੀ। ਤੇ ਉਹਨਾਂ ਨੂੰ ਕੋਈ ਵੀ ਡਾਕੂਮੈਂਟਸ ਦੇਣ ਦੀ ਲੋੜ ਨਹੀਂ ਹੈ, ਕੋਈ ਆਧਾਰ ਕਾਰਡ ਦੇਣ ਦੀ ਲੋੜ ਨਹੀਂ ਹੈ ਤੇ ਅਸੀਂ ਉਹਨਾਂ ਦੇ ਬਕਾਇਦਾ ਘਰੇ ਪਹੁੰਚਾ ਕੇ ਆਵਾਂਗੇ ਪੌਦੇ। ਤੇ ਜੇ ਟਰੀ ਗਾਰਡ ਵੀ ਕਿਸੇ ਨੂੰ ਹੋਰ ਵੀ ਲੋੜ ਪੈ ਗਈ ਤੇ ਉਹ ਸਾਨੂੰ ਆ ਸਾਡੇ ਦੋਨਾਂ ਨੰਬਰਾਂ ਤੋਂ ਕੰਟੈਕਟ ਕਰ ਸਕਦੇ ਨੇ। ਤੇ ਇਸ ਤਰ੍ਹਾਂ ਹੀ ਸਾਡੀ ਸੁਸਾਇਟੀ ਪਹਿਲਾਂ ਵੀ ਬਹੁਤ ਉਪਰਾਲੇ ਕਰ ਚੁੱਕੀ ਹੈ। ਇਹ ਕਿਸੇ ਇੱਕ ਜਿਹਨੇ ਦਾ ਸਹਿਯੋਗ ਨਹੀਂ ਹੈ, ਸਾਰੇ ਰਲ ਮਿਲ ਕੇ ਸੁਸਾਇਟੀ ਦਾ ਸਹਿਯੋਗ ਹੈ। ਤੁਹਾਡੇ ਮੀਡੀਆ ਵਾਲੇ ਭਰਾਵਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਜੋ ਸਾਡੀਆਂ ਸਾਡੀ ਆਵਾਜ਼ ਅੱਗੇ ਤੱਕ ਪਹੁੰਚਾਉਂਦੇ ਨੇ, ਉਹਨਾਂ ਦੀ ਬਹੁਤ ਬਹੁਤ ਧੰਨਵਾਦ ਜੋ ਆਦਾ ਕੀਮਤੀ ਸਮਾਂ ਕੱਢ ਕੇ ਆਏ ਨੇ।